ਆਮ ਤੌਰ ਤੇ ਦੇਖਿਆ ਜਾਂਦਾ ਵਿਰਾਸਤੀ ਸਮਾਨ ਵਿਦੇਸ਼ਾਂ ਦੇ ਵਿੱਚ ਮਹਿੰਗੇ ਭਾਅ ਦੇ ਨਾਲ ਵਿਕਦਾ ਹੈ, ਤਾਂ ਪੰਜਾਬ ਦੇ ਵਿੱਚੋਂ, ਚੰਡੀਗੜ੍ਹ ਦੇ ਵਿੱਚੋਂ, ਵੱਖ-ਵੱਖ ਸੂਬਿਆਂ ਚੋਂ ਕਿਵੇਂ ਵਿਰਾਸਤੀ ਸਮਾਨ ਨੂੰ ਕੂੜੇ ਦੇ ਭਾਅ ਵਿਦੇਸ਼ਾਂ ਦੇ ਵਿੱਚ ਮਹਿੰਗੇ ਭਾਅ ਵੇਚਿਆ ਜਾਂਦਾ ਹੈ, ਤਾਂ ਇਸ ਉੱਪਰ ਹਰੇਕ ਵਾਰ ਆਵਾਜ਼ ਚੁੱਕਦੇ ਹੈਰੀਟੇਜ ਆਈਟਮਸ ਪ੍ਰੋਟੈਕਸ਼ਨ ਸੈੱਲ ਦੇ ਮੈਂਬਰ ਅਜੇ ਜੱਗਾ ਸਾਡੇ ਨਾਲ ਨੇ। ਪੂਰੀ ਗੱਲਬਾਤ ਕਰਦੇ ਹਾਂ, ਕਦੋਂ ਤੋਂ ਇਹ ਸ਼ੁਰੂਆਤ ਹੋਈ ਔਰ ਕਿਸ ਵਜ੍ਹਾ ਦੇ ਨਾਲ ਜਾਂ ਕਿਹੜੇ ਕਾਰਨਾਂ ਕਰਕੇ ਵਿਦੇਸ਼ਾਂ ਦੇ ਵਿੱਚ ਇਹ ਮਹਿੰਗੇ ਭਾਅ ਵਿਕ ਰਿਹਾ। ਤਾਂ ਅਜੇ ਜੀ, ਸ਼ੁਰੂਆਤ ਕਿੱਥੋਂ ਹੁੰਦੀ ਹੈ ਔਰ ਤੁਸੀਂ ਹਰੇਕ ਵਾਰ ਆਵਾਜ਼ ਚੁੱਕਦੇ ਇਹਦੇ ਇਹਦੇ ਪ੍ਰਤੀ, ਤਾਂ ਕਿੱਥੋਂ ਸ਼ੁਰੂਆਤ ਹੋਈ ਔਰ ਕਿਵੇਂ ਤੁਸੀਂ ਇਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ ਹੁਣ?
ਦੇਖੋ, ਇਸ ਤਰ੍ਹਾਂ ਹੈ ਕਿ ਮੁਲਕ ਦੇ ਵਿੱਚ ਨਾ ਆਪਣੇ ਜਦੋਂ I T the development ਹੋਈ, ਉਦੋਂ ਤੁਹਾਨੂੰ ਸਾਰੀ ਦੁਨੀਆ ਦੇ ਅੰਦਰ ਕੀ ਹੋ ਰਿਹਾ ਉਹਦੀ ਜਾਣਕਾਰੀ ਆਉਣ ਲੱਗ ਗਈ। ਦੋ ਹਜ਼ਾਰ ਦੇ ਵਿੱਚ ਮੁਲਕ ਸਾਡੇ ਇੰਟਰਨੈਟ ਆਉਣਾ ਸ਼ੁਰੂ ਹੋ ਗਿਆ ਸੀਗਾ, ਉਸ ਤੋਂ ਬਾਅਦ ਸਪੀਡ ਫੜੀ। ਤਾਂ ਅਸੀਂ ਜਦੋਂ ਸਪੀਡ ਸਲੋ ਹੀ ਸੀਗੀ ਤਾਂ ਦੋ ਹਜ਼ਾਰ ਛੇ ਸੱਤ ਦੇ ਵਿੱਚ ਟਾਈਮਜ਼ ਆਫ ਇੰਡੀਆ ਨੇ ਇਹ ਰਿਪੋਰਟ ਰਿਲੀਜ਼ ਕੀਤੀ ਸੀ ਵੀ ਚੰਡੀਗੜ੍ਹ ਦਾ ਇੱਕ ਜਿਹੜਾ ਢੱਕਣ ਹੈ ਉਹ ਗਿਆਰਾਂ ਦਸ ਲੱਖ ਸਤਾਸੀ ਹਜ਼ਾਰ ਦਾ ਵਿਕ ਗਿਆ ਲੰਡਨ ਦੇ ਵਿੱਚ। ਜਦੋਂ ਅਸੀਂ ਪੜ੍ਹਿਆ ਤੇ ਸਾਨੂੰ ਲੱਗਾ ਕਿ ਵੀ ਇਹ ਤਾਂ ਸਮਾਨ ਸੜਕਾਂ ਤੇ ਸਾਡੇ ਤਾਂ ਰੁਲਿਆ ਪਿਆ। ਫਿਰ ਚੈੱਕ ਵੈਰੀਫਾਈ ਕੀਤਾ, ਉਹੀ ਸਮਾਨ ਸੀਗਾ। ਫਿਰ ਅਸੀਂ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਹੋਰ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਹੀ, ਤਾਂ ਕੀ ਕੀ ਸਮਾਨ ਹੈਗਾ। ਤਾਂ ਉਦੋਂ ਇਹ ਚੀਜ਼ ਸਾਰੀ ਸਾਹਮਣੇ ਆਈ ਕਿ ਵੀ ਜਦੋਂ ਕੈਪੀਟਲ ਪ੍ਰੋਜੈਕਟ ਬਣਿਆ, ਜਦੋਂ ਮਹਾ ਪੰਜਾਬ ਸੀਗਾ, ਪੰਜਾਬ ਹਰਿਆਣਾ ਹਿਮਾਚਲ ਯੂਟੀ ਇਕੱਠਾ ਸੀ, ਉਦੋਂ ਇਹ ਜਦੋਂ ਕੈਪੀਟਲ ਪ੍ਰੋਜੈਕਟ ਬਣਾਇਆ ਤਾਂ ਉਦੋਂ ਦੀ ਸਰਕਾਰ ਨੇ ਦੋ ਬੰਦੇ ਡਿਪਿਊਟ ਕੀਤੇ ਸੀ ਮੇਨ, ਕਾਰਬੂਜ਼ੀਅਰ ਤੇ ਜੌਨਰੇ। ਇਹ ਬੰਦੇ ਨੇ, ਕਾਰਬੂਜ਼ੀਅਰ ਨੇ ਤਾਂ ਸ਼ਹਿਰ ਬਣਾਇਆ ਤੇ ਜੌਨਰੇ ਨੇ ਉਹਦੇ ਵਿੱਚ ਜਿਹੜਾ ਸਮਾਨ ਰੱਖਣਾ ਸੀ ਉਹਨੇ ਉਹ ਤਿਆਰ ਕਰਾਇਆ। ਸੋ ਇਹ ਦੋ ਬੰਦਿਆਂ ਨੇ ਨਾ ਸਮਾਨ ਬਣਾਇਆ ਔਰ ਇਹ ਜਿਹੜੇ ਬੰਦੇ ਨੇ ਇਹ ਦੁਨੀਆ ਦੇ ਵਿੱਚ ਬਹੁਤ ਹੀ ਪ੍ਰੋਮੀਨੈਂਟ ਔਰ ਲੀਜੈਂਡਰੀ ਡਿਜ਼ਾਈਨਰ ਮੰਨੇ ਜਾਂਦੇ ਨੇ ਔਰ ਇਹਨਾਂ ਦਾ ਬਣਾਇਆ ਸਮਾਨ ਮਿਲੀਅਨਸ ਦੇ ਵਿੱਚ, ਖਾਸ ਕਰ ਪੱਛਮੀ ਮੁਲਕਾਂ ਦੇ ਵਿੱਚ, ਅਮਰੀਕਾ ਲਾ ਲਓ, ਕੈਨੇਡਾ ਲਾ ਲਓ, ਕੈਨੇਡਾ ਵੀ ਕੁਛ ਕੁਛ ਵਿਕਦਾ ਤੇ ਯੂਰਪ ਦੇ ਵਿੱਚ ਦਬਾ ਕੇ ਵਿਕਦਾ। ਉਹਨਾਂ ਨੂੰ ਟਰੈਕ ਕਰਨਾ ਸ਼ੁਰੂ ਕਰਤਾ। ਜਦ ਟਰੈਕ ਕੀਤਾ, ਪੰਜ ਸੱਤ ਦਸ ਚਿੱਠੀਆਂ ਲਿਖੀਆਂ, ਕੁਛ ਮਾੜਾ ਮੋਟਾ ਮੀਡੀਆ ਨੇ ਸਮਰਥਨ ਕੀਤਾ, ਪਰ ਕੋਈ ਬੰਨ ਨਹੀਂ ਲੱਗਾ। ਉਸ ਤੋਂ ਬਾਅਦ ਇੱਕ ਪੀ I L high court ਦੇ ਵਿੱਚ ਦਾਖਲ ਕਰ ਦਿੱਤੀ। ਪੀ I L ਦੇ ਵਿੱਚ ਸਰਕਾਰ ਦਾ ਰੁਖ ਆ ਗਿਆ ਹਾਈ ਕੋਰਟ 'ਚ। ਉਹਨਾਂ ਨੇ ਕਿਹਾ ਜੀ ਅਸੀਂ ਇਸ ਚੀਜ਼ ਬਾਰੇ ਪੂਰਾ ਜਾਣੂ ਹੋ ਗਏ ਆ, ਇਹ ਪਬਲਿਕ ਇੰਟਰਸਟ ਲਿਟੀਗੇਸ਼ਨ ਰਾਹੀਂ, ਤੇ ਹੁਣ ਅਸੀਂ ਇਹਦਾ ਪੂਰਾ ਧਿਆਨ ਰੱਖਾਂਗੇ।
ਤੇ ਚੀਫ ਜਸਟਿਸ ਸੀ ਉਦੋਂ ਰੰਜਨ ਗੋਗੋਈ, ਉਹਨਾਂ ਨੇ ਕਿਹਾ ਵੀ ਇਹਦੇ ਤਾਂ ਬਚਿਆ ਹੀ ਕੁਛ ਨਹੀਂ, ਤੁਸੀਂ ਚਾਹੁੰਦੇ ਹੋ ਰੱਖ ਰਖਾਵ ਹੋਵੇ ਵਿਰਾਸਤ ਦਾ, ਉਹ ਸਰਕਾਰ ਤਿਆਰ ਹੈ, ਤੇ ਗੱਲ ਮੁੱਕ ਗਈ ਤੇ ਉਹ ਪਟੀਸ਼ਨ ਖਤਮ ਹੋ ਗਈ। ਲੇਕਿਨ ਸਾਈਡ ਬਾਈ ਸਾਈਡ ਉਧਰੋਂ ਗ੍ਰਹਿ ਮੰਤਰਾਲੇ ਨੇ ਇੱਕ ਚਿੱਠੀ ਬਾਈ ਫਰਵਰੀ ਦੋ ਹਜ਼ਾਰ ਗਿਆਰਾਂ ਨੂੰ ਜਾਰੀ ਕਰਤੀ ਐਮ ਐਚ ਏ ਨੇ, ਔਰ ਉਹ ਪੰਜਾਬ ਦੇ ਜਿਹੜੇ ਗਵਰਨਰ ਤੇ ਨਾਲ ਐਡਮਿਨਿਸਟ੍ਰੇਟਰ ਨੇ ਉਹਨਾਂ ਨੂੰ ਹਦਾਇਤ ਜਾਰੀ ਕਰਤੀ ਕਿ ਜੀ ਇਹ ਪਤਾ ਲੱਗਿਆ ਵੀ ਇੰਟਰਨੈਸ਼ਨਲ ਮਾਰਕੀਟ 'ਚ ਇਹ ਸਮਾਨ ਬਹੁਤ ਮਹਿੰਗਾ ਵਿਕਦਾ ਔਰ ਬਹੁਤ ਵਿਕ ਰਿਹਾ, ਤਾਂ ਇਹਦੇ ਉੱਤੇ ਰੋਕ ਲਾਉਣ ਲਈ ਪਹਿਲੇ ਤਾਂ ਪ੍ਰੋਹਿਬਿਸ਼ਨ ਅਸੀਂ ਲਾਉਣੇ ਆ ਬਈ ਇੱਥੇ ਨਾ ਤਾਂ ਕੋਈ ਵੇਚ ਸਕਦਾ, ਨਾ ਸ਼ਿਫਟ ਕਰ ਸਕਦਾ, ਨਾ ਇਹਦੀ ਸੇਲ ਕਰ ਸਕਦਾ, ਨਾ ਇਹਦਾ ਐਕਸਪੋਰਟ ਕਰ ਸਕਦਾ। ਸੋ ਸਟੇਟਸ ਕੋ ਇਹਦਾ ਮੇਨਟੇਨ ਕਰਤਾ ਜੈਸਾ ਥਾ ਜਿੱਥੇ ਪਿਆ ਸੀ, ਤੇ ਤੁਸੀਂ ਅੱਗੇ ਪਤਾ ਕਰਾਓ ਵੀ ਇਹ ਕਿਵੇਂ ਵਿਕ ਰਿਹਾ, ਕਿਵੇਂ ਵਿਦੇਸ਼ਾਂ 'ਚ ਗਿਆ, ਕੀ ਕੀਤਾ। ਲੇਕਿਨ ਮਾੜੀ ਗੱਲ ਇਹ ਹੈ ਕਿ ਉਹ ਰਿਪੋਰਟ ਅੱਜ ਤੱਕ ਨਹੀਂ ਆਈ। ਦੋ ਹਜ਼ਾਰ ਗਿਆਰਾਂ ਦਾ ਆਰਡਰ ਹੈ, ਤਿੰਨ ਮਹੀਨਿਆਂ 'ਚ ਆਉਣੀ ਸੀ, ਉਹ ਰਿਪੋਰਟ ਨਹੀਂ ਆਈ ਅੱਜ ਤੱਕ। ਤੇ ਮੁੜ ਕੇ ਸਰਕਾਰਾਂ ਬਦਲਦੀਆਂ ਗਈਆਂ, ਸ਼ਾਇਦ ਤਵੱਜੋ ਹੀ ਨਹੀਂ ਲਈ ਕਿਸੇ ਨੇ ਤੇ ਉਹ ਗੱਲ ਵਿੱਚੇ ਰੁਲ ਗਈ। ਫਿਰ ਅਸੀਂ ਕਿਹਾ ਵੀ ਇਹ ਕੌਣ ਬੰਦੇ ਨੇ, ਥੋੜ੍ਹਾ ਹੋਰ ਪਤਾ ਲਾਇਆ ਤੇ ਪਤਾ ਲੱਗਿਆ ਜੀ ਇਹ ਸਮਾਨ ਸਪਰੈਡ ਓਵਰ ਹੈ ਛੇ ਅਦਾਰਿਆਂ 'ਚ। ਤੇ ਅਸੀਂ ਪੂਡਾ ਦੀ ਬਿਲਡਿੰਗ ਮੋਹਾਲੀ 'ਚ ਵੀ ਜਾ ਕੇ ਦੇਖਿਆ, ਸੱਤਵੀਂ ਫਲੋਰ ਤੇ ਸਾਨੂੰ ਉਹ ਸਮਾਨ ਮਿਲ ਗਿਆ ਸਟੋਰ ਦੇ ਵਿੱਚ ਜੰਕ ਦੇ ਤੌਰ ਤੇ ਪਿਆ ਹੋਇਆ। ਫਿਰ ਅਸੀਂ ਲਿਸਟਿੰਗ ਕੀਤੀ ਵੀ ਇਹ ਕਿਹੜੇ ਛੇ ਅਦਾਰੇ ਹੈ, ਉਹਦੇ 'ਚ ਆ ਗਿਆ Government of Punjab, Government of Haryana, Chandigarh Administration, Punjab Engineering College, Punjab University, P G I ਤੇ ਆਖਰੀ ਤੇ ਪੰਜਾਬ ਹਰਿਆਣਾ ਹਾਈ ਕੋਰਟ। ਇਹਨਾਂ ਅਦਾਰਿਆਂ ਕੋਲ ਬਹੁਤ ਜ਼ਿਆਦਾ ਸਮਾਨ ਪਿਆ ਹੋਇਆ ਔਰ ਇਹ ਸਾਰਾ ਸਮਾਨ ਇਹਨਾਂ ਦਾ ਹੀ ਬਾਹਰ ਵਿਕਦਾ, ਕਿਉਂਕਿ ਹੌਲੀ ਹੌਲੀ ਉਹ ਜਿਹੜੇ ਵਿਦੇਸ਼ੀ ਆਕਸ਼ਨ ਹਾਊਸ ਨੇ ਉਹਨਾਂ ਨੇ ਨੰਬਰ ਵੀ ਲਾਉਣੇ ਸ਼ੁਰੂ ਕਰਤੇ ਆਈਟਮਾਂ ਦੇ, ਜਿੱਥੋਂ ਸਾਨੂੰ ਆਈਟਮ ਕਿੱਥੋਂ ਦੀ ਹੈ ਉਹਦੀ ਵੀ ਡਿਟੇਲ ਪਤਾ ਲੱਗ ਗਈ ਕਿ ਜੀ ਇਹ ਅਸੈਂਬਲੀ ਹਾਲ ਚੋਂ ਵਿਕੀ ਹੈ। ਜਦੋਂ ਅਸੈਂਬਲੀ ਦਾ ਪਤਾ ਲੱਗਾ ਤਾਂ ਸਾਨੂੰ ਵੈਸੇ ਹੀ ਖਤਰਾ ਲੱਗਾ ਵੀ ਪੰਜਾਬ ਇੱਕ ਐਨ ਬਾਰਡਰ ਸਟੇਟ ਹੈ ਤੇ ਇੱਥੇ ਦੀ ਜੇ ਅਸੈਂਬਲੀ ਚੋਂ ਸਮਾਨ ਚੋਰੀ ਹੋ ਗਿਆ ਤੇ assembly the law and order situation ਬਹੁਤ ਮਾੜੀ ਹੈ, ਸਿਕਿਉਰਿਟੀ ਮਾੜੀ ਹੈ, ਤੇ ਕੱਲ੍ਹ ਨੂੰ ਕੋਈ ਵਿਦੇਸ਼ੀ ਜਾਂ ਕੋਈ ਗੈਰ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਹੈ ਉਹ ਕੋਈ ਹੋਰ ਵੀ ਹਰਕਤ ਕਰ ਸਕਦੇ ਨੇ। ਤਾਂ ਅਸੀਂ ਫਿਰ ਮੁੱਖ ਮੰਤਰੀ ਤੇ ਨਾਲ ਸਪੀਕਰ ਸਾਹਿਬ ਨੂੰ ਚਿੱਠੀ ਲਿਖੀ ਕਿ ਜੀ ਤੁਹਾਡੀਆਂ ਤਿੰਨ ਕੁਰਸੀਆਂ ਅਮਰੀਕਾ 'ਚ ਬਾਰਾਂ ਤੇਰਾਂ ਲੱਖ ਦੀਆਂ ਵਿਕੀਆਂ, ਆਹ ਉਹਦੇ ਨੰਬਰ ਹੈਗੇ ਨੇ, ਤੁਸੀਂ ਆਪਣੀ ਇਨਵੈਂਟਰੀ ਚੈੱਕ ਕਰ ਲਓ ਤੇ ਜੇ ਇਨਵੈਂਟਰੀ 'ਚ ਨਹੀਂ ਹੈ ਤਾਂ ਇਨਕੁਆਇਰੀ ਆਰਡਰ ਕਰ ਦਿਓ ਵੀ ਇਹ ਕੁਰਸੀਆਂ ਕਿੱਥੇ ਗਈਆਂ ਤੇ ਜੇ ਵਿਦੇਸ਼ ਗਈਆਂ ਤੇ ਕਿਵੇਂ ਗਈਆਂ, ਕੌਣ ਲੈ ਕੇ ਗਿਆ, ਤੇ ਆਪਾਂ ਨੂੰ ਇੱਕ ਲੀਡ ਮਿਲ ਜੂਗੀ ਉਹਨੂੰ ਟਰੈਕ ਕਰਨ ਲਈ। ਉਹਨਾਂ ਨੇ ਮੈਨੂੰ ਇੱਕ ਚਿੱਠੀ ਲਿਖੀ ਕਿ ਜੀ ਅਸੀਂ ਐਕਸ਼ਨ ਕਰ ਰਹੇ ਹਾਂ ਸ਼ੁਰੂ ਦੇ ਤੌਰ ਤੇ, ਲੇਕਿਨ ਮੁੜ ਕੇ ਅਗਾਂਹ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸੀ ਤਰ੍ਹਾਂ ਜਿਹੜੇ ਬਾਕੀ ਸੀ।
ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੈ, ਪੰਜਾਬ ਯੂਨੀਵਰਸਿਟੀ ਹੈ। ਪੰਜਾਬ ਯੂਨੀਵਰਸਿਟੀ ਕੋਲ ਇੰਨਾ ਸਮਾਨ ਹੈ ਜਿਹਦਾ ਬਵੰਜਾ ਮਹਿਕਮੇ ਨੇ, ਇੰਗਲਿਸ਼, ਹਿੰਦੀ, ਪੰਜਾਬੀ, ਸੋਸ਼ੀਓਲੋਜੀ, ਹਰ ਇੱਕ ਮਹਿਕਮੇ ਦੇ ਕਲਾਸਰੂਮਾਂ ਦੇ ਅੰਦਰ ਦੱਬ ਕੇ ਸਮਾਨ ਭਰਿਆ ਪਿਆ। ਕਲਾਸਾਂ ਪਈਆਂ, ਟੇਬਲ ਪਏ ਨੇ, ਟੇਬਲ ਡੈਸਕ ਪਏ ਨੇ। ਇੱਕ ਟੇਬਲ ਜਿਹਨੂੰ ਸਟੱਡੀ ਟੇਬਲ ਕਹਿੰਦੇ, ਜਿਹਦੇ centre 'ਚ ਟਿਊਬ ਲੱਗੀ ਹੈ, ਉਹ ਇਜ਼ਰਾਈਲ ਦੀ ਇੱਕ ਸ਼ਹਿਰ ਤੇਲ ਅਵੀਵ ਦੇ ਵਿੱਚ ਸਭ ਤੋਂ ਮਹਿੰਗੀ ਆਈਟਮ ਵਿਕੀ, ਜਿਹੜੀਆਂ ਮੈਂ ਟਰੈਕ ਕੀਤੀ ਹੈ, ਇੱਕ ਕਰੋੜ ਬਾਨਵੇਂ ਲੱਖ ਰੁਪਏ ਦੀ।
ਇਹਦੇ ਪਿੱਛੇ ਫਿਰ ਆਪਣਾ ਅਜੇ ਜੀ ਕਿਵੇਂ ਸ਼ੁਰੂਆਤ ਦੀ ਹੁੰਦੀ ਹੈ, ਮਤਲਬ ਵੇਚਦੇ ਜਿਵੇਂ ਕਬਾੜ ਦੇ ਭਾਅ ਇੱਥੋਂ ਕਿਵੇਂ ਉੱਥੇ ਤੱਕ ਲਿਆ ਜਾਂਦਾ ਵਿਦੇਸ਼ ਦੇ ਵਿੱਚ, ਇਹਦੇ ਪਿੱਛੇ ਕੀ ਕਨਸੈਪਟ ਹੈਗਾ ਪੂਰਾ?
ਦੇਖੋ, ਇਹਨੂੰ ਪਹਿਲਾਂ ਤਾਂ ਦੋ ਹਜ਼ਾਰ ਚੌਦਾਂ ਦੀ ਗੱਲ ਤਾਂ ਮੈਂ ਤੁਹਾਨੂੰ ਦੱਸੀ ਵੀ ਜਦੋਂ ਫਰਾ ਫਰੈਂਚ ਆਏ ਸੀਗੇ, ਉਹਨਾਂ ਨੇ ਦੇਖਿਆ ਕਬਾੜ 'ਚ ਸਮਾਨ ਪਿਆ, ਉਹਨਾਂ ਨੂੰ ਉਹਦਾ ਮੁੱਲ ਪਤਾ ਸੀਗਾ। ਉਹ ਬੰਦੇ ਜਦੋਂ ਫਰੈਂਚ ਡੈਲੀਗੇਸ਼ਨ ਪ੍ਰੈਜ਼ੀਡੈਂਟ ਦੀ ਵਾਪਸ ਚਲੀ ਗਈ ਚੰਡੀਗੜ੍ਹੋਂ ਹੋ ਕੇ, ਉਹਨਾਂ ਨੇ ਆ ਕੇ ਸਾਨੂੰ ਪ੍ਰਪੋਜ਼ਲ ਦਿੱਤੀ ਕਿ ਜੀ ਤੁਹਾਡਾ ਕਬਾੜ ਜਿਹਾ ਪਿਆ, ਅਸੀਂ ਉਹਨੂੰ ਵੇਚ ਦਿੰਦੇ ਹਾਂ ਤੁਹਾਨੂੰ, ਅਸੀਂ ਕੁਛ ਪੰਜ ਚਾਰ ਲੱਖ ਰੁਪਈਏ ਦੀ ਫਿਗਰ ਦਿੱਤੀ। ਸਾਨੂੰ ਪ੍ਰਸ਼ਾਸਨ ਨੂੰ ਲੱਗਿਆ ਵੀ ਇਹ ਤਾਂ ਕੂੜੇ ਦਾ ਭਾਅ ਵਿਕਦਾ, ਇਹ ਟੁੱਟੇ ਫਰਨੀਚਰ ਦਾ ਕੀ, ਪੰਜ ਲੱਖ ਰੁਪਇਆ ਬਹੁਤ ਹੈ। ਉਹਨੂੰ ਪੰਜ ਲੱਖ ਦੇ ਅਸੀਂ ਜੋ ਵੀ ਸੀਗਾ ਸਮਾਨ ਦੇਤਾ, ਉਹ ਲੈ ਕੇ ਚਲੇ ਗਏ। ਉਸ ਤੋਂ ਬਾਅਦ ਦੇਖਿਆ ਕਿ ਵਿਦੇਸ਼ਾਂ 'ਚ ਉਹੀ ਸਮਾਨ ਵਿਕੀ ਜਾਂਦਾ ਔਰ ਬਹੁਤ ਮਹਿੰਗਾ ਵਿਕੀ ਜਾਂਦਾ। ਔਰ ਜਦੋਂ ਸਮਾਨ ਵੇਚਿਆ ਦੋ ਹਜ਼ਾਰ ਚੌਦਾਂ 'ਚ, ਉਦੋਂ ਕਿਸੇ ਨੇ ਗਿਆਰਾਂ ਦੀ ਵਾਲੀ ਚਿੱਠੀ ਦਾ ਗੌਰ ਹੀ ਨਹੀਂ ਕਰਿਆ ਵੀ ਇਹ ਤਾਂ ਬੈਨ ਲੱਗਾ, ਕਿਵੇਂ ਵੇਚ ਦਿੱਤਾ। ਤੋ ਲੇਕਿਨ ਉਹ ਵੇਚਤਾ ਔਰ ਉਹ ਸਮਾਨ ਵਿਕਣ ਲੱਗ ਗਿਆ। ਪ੍ਰਸ਼ਾਸਨ ਨੇ ਵੀ ਕੋਸ਼ਿਸ਼ ਕੀਤੀ, ਉੱਥੇ ਆਰਟ ਕਿਊਰੀਅਲ ਹਾਊਸ ਦਾ ਨਾਮ ਹੈ, ਉਹਨੂੰ ਚਿੱਠੀ ਲਿਖ ਕੇ ਕਿ ਬਈ ਇਹ ਗੈਰ ਕਾਨੂੰਨੀ ਹੈ, ਲੇਕਿਨ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਬਿੱਲ ਦੇ ਨਾਲ ਮਾਲ ਖਰੀਦ ਕੇ ਹਿੰਦੁਸਤਾਨ ਚੋਂ ਲਿਆਏ ਹਾਂ, ਸਾਡੇ ਤੇ ਤੁਹਾਡਾ ਕੋਈ ਕਾਨੂੰਨ ਨਹੀਂ ਚੱਲਦਾ, ਨਾ ਜ਼ੋਰ ਚੱਲਦਾ। ਸੋ ਪ੍ਰਸ਼ਾਸਨ ਉਸ ਵੇਲੇ ਤਾਂ ਬਹਿ ਗਿਆ। ਲੇਕਿਨ ਇਹ ਦੇਖਿਆ ਇਹ ਗਿਆ ਕਿ ਵੀ ਇੱਥੇ ਇੱਕ ਰੈਕੇਟ ਹੈ ਜਿਹੜਾ ਪਹਿਲਾਂ ਦਾ ਸਮਾਨ ਕਬਾੜ 'ਚ ਡਾਇਰੈਕਟ ਲੈ ਕੇ ਜਾਂਦਾ ਸੀ। ਉਹ ਹੁੰਦਾ ਕੀ ਹੈ ਕਿ ਜਦੋਂ ਸਮਾਨ ਬਾਹਰ ਜਾਂਦਾ ਹੈ, ਜਿਹੜੀਆਂ ਕੁਰਸੀਆਂ ਨੇ ਤੁਸੀਂ ਬਣਾ ਲਓ, ਤੁਹਾਡੀ ਕੁਰਸੀ ਨਹੀਂ ਵਿਕੂਗੀ, ਇਹ ਕਿਉਂ ਵਿਕੇਗੀ, ਇਹ ਸਮਝਣਾ ਜ਼ਰੂਰੀ ਹੈ। ਜਦੋਂ ਜਾਂਦਾ ਹੈ ਵਿਦੇਸ਼ਾਂ 'ਚ ਕੀ ਹੈ ਵੀ ਜਿਹੜੀ ਆਈਟਮ ਵਿਕਦੀ ਹੈ ਉਹਦਾ ਓਰੀਜਨ ਡਿਕਲੇਅਰ ਕਰਨਾ ਪੈਂਦਾ, ਕੋਈ ਵੀ ਆਈਟਮ, ਇਹ ਨਹੀਂ ਕਿ ਆਪਣਾ ਫਰਨੀਚਰ। ਉਹ ਕਹਿੰਦੇ ਜੀ ਇਹਨੇ ਵੇਚੀ, ਇਹਨੇ ਖਰੀਦੀ, ਫਲਾਣਾ, ਤਾਂ ਉਹਦੇ 'ਚ ਓਰੀਜਨ ਦਿੰਦੇ ਨੇ ਜੀ ਇਹ ਮਾਲ ਚੰਡੀਗੜ੍ਹੋਂ ਆਇਆ। ਉਹਦੇ ਲਈ ਇਹ ਚੰਡੀਗੜ੍ਹੋਂ ਜਿਹੜਾ ਸਾਡੇ ਸਕ੍ਰੈਪ ਸੇਲ ਹੁੰਦੀ ਸੀ ਉਹਦੇ 'ਚੋਂ ਸਮਾਨ ਚੱਕ ਲੈਂਦੇ ਸੀ। ਕਿਸੇ ਨੂੰ ਇੱਥੇ ਪਤਾ ਸੀ ਜਾਂ ਨਹੀਂ ਸੀ, ਚੱਕਿਆ ਸਕ੍ਰੈਪ ਤੇ ਬਾਹਰ ਲੈ ਗਏ, ਬਾਹਰ ਲੈ ਕੇ ਉਹਨੂੰ ਸੇਲ ਤੇ ਲਾਤਾ ਕਿ ਜੀ ਆਹ ਦੇਖੋ ਚੰਡੀਗੜ੍ਹ ਜਨਰਲ ਹਸਪੀਟਲ ਤੋਂ ਅਸੀਂ ਚੱਕਿਆ, ਇਹ ਜੌਨਰੇ ਨੇ ਬਣਾਇਆ, ਸਰਕਾਰ ਨੇ ਵੇਚਿਆ, ਨਾਲ ਇਹਦਾ ਇਹ ਸਰਟੀਫਿਕੇਟ ਹੈ, ਉੱਥੇ ਉਹਦਾ ਮੁੱਲ ਪੈਂਦਾ। ਤਾਂ ਪਹਿਲੇ ਤਾਂ ਲੋਕ ਪੱਕੇ ਚ ਲੈ ਗਏ। ਜਦੋਂ ਅਸੀਂ ਲੋਕਾਂ ਨੇ ਖੂਬ ਦੱਬ ਕੇ ਰੌਲਾ ਪਾਇਆ ਤਾਂ ਫਿਰ ਇੱਥੇ ਵਿਜੇ ਦੇਵ ਆਏ ਇੱਕ ਐਡਵਾਈਜ਼ਰ, ਉਹਨਾਂ ਨੂੰ ਜਦੋਂ ਗੱਲ ਦੱਸੀ, ਉਹਨਾਂ ਨੇ ਪਹਿਲਾ ਕੰਮ ਹੀ ਇਹੀ ਕੀਤਾ, ਹੈਰੀਟੇਜ ਆਈਟਮ ਪ੍ਰੋਟੈਕਸ਼ਨ ਸੈੱਲ ਇੱਕ ਕਮੇਟੀ ਬਣਾਤੀ ਜਿਹੜੀ ਇਹ ਸਾਰੇ ਮਸਲੇ ਨੂੰ ਦੇਖੇਗੀ ਔਰ ਇਹਦੇ ਵਿੱਚ ਸਾਰੇ ਵਿਭਾਗ ਹੈ।
ਹਾਈ ਕੋਰਟ ਹੈ, ਯੂਨੀਵਰਸਿਟੀ ਹੈ, ਇੰਜੀਨੀਅਰਿੰਗ ਕਾਲਜ ਹੈ, ਪੰਜਾਬ ਸਰਕਾਰ ਹੈ, ਹਰਿਆਣਾ ਸਰਕਾਰ ਹੈ, ਪੁਲਿਸ ਵਾਲੇ ਹੈ, ਇੱਕ ਬੰਦਾ ਵਿਜੀਲੈਂਸ ਦੇ ਵਿੱਚ ਪਾਏ ਹੋਏ ਨੇ, ਆਰਕੀਓਲੋਜੀਕਲ ਸਰਵੇ ਆਫ ਇੰਡੀਆ ਪਾਇਆ ਹੋਇਆ, all sort of people are there. ਤੇ ਉਹਨਾਂ ਦੇ ਬੈਠਕਾਂ ਦਾ ਕ੍ਰਮ ਜਾਰੀ ਕਰਤਾ ਦੋ ਹਜ਼ਾਰ ਸੋਲਾਂ ਦੇ ਵਿੱਚ ਅਸੀਂ। ਉਸ ਤੋਂ ਬਾਅਦ ਡਾਇਰੈਕਟ ਸੇਲ ਤੇ ਚੰਡੀਗੜ੍ਹ 'ਚ ਤਾਂ ਲੱਗ ਗਿਆ ਬਿਲਕੁਲ ਬ੍ਰੇਕ, ਕਿਉਂਕਿ ਅਸੀਂ ਉਹਦੇ 'ਚ ਇਹ ਕਹਿਤਾ ਵੀ ਜਿਹੜਾ ਵੀ ਸਮਾਨ ਕਿਸੇ ਵੀ ਡਿਪਾਰਟਮੈਂਟ ਨੇ ਵੇਚਣਾ, ਉਹ ਪਹਿਲੇ ਇੱਕ ਆਰਕੀਟੈਕਚਰ ਦੀ ਕਮੇਟੀ ਹੈ, ਉੱਥੇ ਜਾਊ, ਉਹ ਇੰਸਪੈਕਟ ਕਰਕੇ ਸਰਟੀਫਿਕੇਟ ਦੇਣਗੇ ਕਿ ਜੀ ਤੁਹਾਡੇ ਕੋਲ ਕੋਈ ਇਹਦੇ 'ਚ ਹੈਰੀਟੇਜ ਆਈਟਮ ਨਹੀਂ ਹੈ, ਤਾਂ ਵਿਕੂਗਾ। ਉਹ ਠੱਲ ਲੱਗ ਗਿਆ। ਜਦੋਂ ਆਹ ਠੱਲ ਲੱਗਿਆ ਤੇ ਲੋਕਾਂ ਨੂੰ ਜਿਹਨਾਂ ਦੀ ਆਦਤ ਪਈ ਸੀ ਉਹ ਹਟਦੇ ਨਹੀਂ ਸੀ। ਉਹ ਕੁਝ ਲੋਕ ਇਹਨੂੰ ਚੋਰੀ ਕਰਦੇ ਫੜੇ ਗਏ। ਚੋਰੀ ਕਰਦੇ ਫੜੇ ਗਏ ਤਾਂ ਇੱਥੇ ਯੋਜਨਾ ਭਵਨ ਹੈ ਪੰਜਾਬ ਦਾ ਤੇਤੀ, ਉੱਥੋਂ ਫੜੇ ਗਏ। ਆਰਕੀਟੈਕਚਰ ਕਾਲਜ ਗਿਆਰਾਂ 'ਚ ਹੈ, ਉਹ ਫੜੇ ਗਏ। ਪੁਲਿਸ ਨੇ ਸਮਾਨ ਦੇ ਨਾਲ ਫੜੇ, ਪਰਚੇ ਹੋਏ। ਲੇਕਿਨ ਜੋ ਪਤਾ ਲੱਗਾ ਕਿ ਜੀ ਉਹ ਬੰਦੇ ਇਹ ਨਹੀਂ ਸਾਬਤ ਕਰ ਪਾਏ ਕਿ ਜੀ ਇਹ ਹੈਰੀਟੇਜ ਹੈ, ਤਾਂ ਇਸ ਕਰਕੇ ਜਿਹੜਾ ਹੈਰੀਟੇਜ ਦਾ ਪਰਚਾ ਕੀਤਾ ਸੀਗਾ ਉਹਦੇ ਕੋਈ ਬਹੁਤੀ ਸਫਲਤਾ ਨਹੀਂ ਲੱਭੀ। ਲੇਕਿਨ ਉਸ ਤੋਂ ਬਾਅਦ ਜਿਹੜਾ ਤੁਗਲਕਾਬਾਦ ਤੋਂ ਸਮਾਨ ਫੜਿਆ ਜਿਹੜਾ ਬ੍ਰਾਜ਼ੀਲ ਜਾ ਰਿਹਾ ਸੀ, ਉਹਦੀ ਕਾਫੀ ਸਾਰੀ ਇਨਕੁਆਇਰੀ ਪੁਲਿਸ ਨੇ, ਆਰਕੀਟੈਕਚਰ ਨੇ ਕੀਤੀ, ਪ੍ਰਸ਼ਾਸਨ ਨੇ ਬਹੁਤ ਉਹਦੇ ਸਪੋਰਟ ਕੀਤਾ। ਉਹ ਹੁਣ ਟਰਾਇਲ ਚੱਲਦਾ ਪਿਆ ਹਲੇ ਡਿਸਟ੍ਰਿਕਟ ਕੋਰਟ ਦੇ ਵਿੱਚ।
ਤੇ ਇਹਦੇ ਵਿੱਚ ਆਪਣਾ ਅਜੇ ਜੀ, ਕਸਟਮ ਵਿਭਾਗ, ਐਕਸਾਈਜ਼ ਦਾ ਕਿੰਨਾ ਕੁ ਯੋਗਦਾਨ ਰਹਿੰਦਾ? ਕਿਉਂਕਿ ਸਮਾਨ ਜਦੋਂ ਬਾਹਰ ਭੇਜਣਾ ਹੁੰਦਾ, ਕਿਤੇ ਨਾ ਕਿਤੇ ਅਖੀਰ ਤੇ ਜਾ ਕੇ ਕਸਟਮ ਨੇ ਕਲੀਅਰ ਕਰਕੇ ਫਿਰ ਅੱਗੇ ਫਾਰਵਰਡ ਕਰਨਾ, ਸੋ ਉਹਨਾਂ ਦੇ ਵਿੱਚ ਵੀ ਕੋਈ ਮਿਲੀ ਭੁਗਤ ਹੁੰਦੀ ਹੈ?
ਦੇਖੋ, ਮੈਂ ਸਮਝਦਾ ਕਸਟਮ ਦੀ ਕੋਈ ਵੱਡੀ ਮਿਲੀ ਭਗਤ, ਲੇਕਿਨ ਅੰਦਰ ਕੁਝ ਨਾ ਕੁਝ ਹੋਏ, ਕਹਿ ਨਹੀਂ ਸਕਦੇ, ਕਿਉਂਕਿ ਇਹ ਸਾਰਾ ਮਸਲਾ ਡਾਇਰੈਕਟਰ ਰੈਵਨਿਊ ਇੰਟੈਲੀਜੈਂਸ ਨੇ ਕਸਟਮ ਵਾਲਿਆਂ ਨਾਲ ਮਿਲ ਕੇ ਚੈੱਕ ਕਰਿਆ ਸੀ। ਬੰਬੇ ਯੂਨਿਟ ਨੇ, ਉਹਨਾਂ ਨੇ ਐਫ ਆਈ ਆਰ we report ਕੀਤੀ ਸੀਗੀ, ਉਹਨਾਂ ਨੇ ਡੀ ਆਰ I the report ਵੀ ਕਰਾਈ ਸੀਗੀ, ਉਹਦੇ 'ਚ ਇਹਦੇ ਬਾਰੇ ਪੂਰਾ ਜ਼ਿਕਰ ਕੀਤਾ ਸੀ ਔਰ ਕੁਝ ਬੰਦਿਆਂ ਦੇ ਨਾਮ ਦਿੱਤੇ ਸੀ ਜਿਹੜੇ ਅੰਤਰਰਾਸ਼ਟਰੀ ਸਤਰ ਤੇ ਸਮਗਲਰ ਨੇ ਆਰਟ ਤੇ ਇਹਨਾਂ ਚੀਜ਼ਾਂ ਦੇ। ਉਹਨਾਂ ਨੇ ਵੀ ਤਫਤੀਸ਼ ਦੇ ਵਿੱਚ ਨਕਲੀ ਏਐਸਆਈ ਸਰਟੀਫਿਕੇਟ ਫੜੇ ਜਿਹੜੇ ਕਿ ਸਮਾਨ ਦੇ ਨਾਲ ਟੈਗ ਕਰਕੇ ਭੇਜੇ ਜਾਂਦੇ ਸੀ, ਕਿਉਂਕਿ ਵਿਦੇਸ਼ਾਂ 'ਚ ਮੁੱਲ ਕਾਗਜ਼ਾਂ ਨਾਲ ਪੈਂਦਾ, ਮੂੰਹ ਦਾ ਕੋਈ ਮੁੱਲ ਨਹੀਂ ਹੈ। ਉਹ ਕਾਗਜ਼ ਨਾਲ ਲੱਗੇ ਹੋਏ ਸੀਗੇ। ਤਾਂ ਕਸਟਮ ਵਾਲਿਆਂ ਨੂੰ ਤਾਂ ਇਹ ਕਹਿਣਾ ਕਿ ਜੀ ਸਾਡੇ ਕੋਲ ਆ ਕਾਗਜ਼ ਸੀ, ਅਸੀਂ ਕਸਟਮ ਨੇ ਅਸੀਂ ਕਿਉਂ ਰੋਕਣਾ, ਅਸੀਂ ਕਲੀਅਰੈਂਸ ਕਰਤੀ। ਲੇਕਿਨ ਹੁਣ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਕਾਫੀ ਹੱਦ ਤੱਕ ਰੋਕ ਹੈ ਔਰ ਦੋ ਹਜ਼ਾਰ ਵੀਹ ਦੇ ਵਿੱਚ ਏਐਸਆਈ ਨੇ ਔਰ ਦੋ ਹਜ਼ਾਰ ਬਾਈ ਦੇ ਵਿੱਚ ਦੋ ਵਾਰੀ ਆਰਡਰ ਜਾਰੀ ਕਰਤੇ ਸਾਰੇ ਏਅਰਪੋਰਟ ਤੇ ਸਾਰੇ ਜਿਹੜੀਆਂ ਬੰਦਰਗਾਹ ਨੇ, ਸੀਪੋਰਟਸ, ਕਿ ਵੀ ਕੋਈ ਸਮਾਨ ਚੰਡੀਗੜ੍ਹ ਦਾ ਜਿਹੜਾ ਜੌਨਰੇ ਜਾਂ ਕਾਰਬੂਜ਼ੀਅਰ ਦਾ ਡਿਜ਼ਾਈਨਡ ਹੈ, ਉਹ ਭਾਰਤ ਦੀ ਸੀਮਾ ਚੋਂ ਬਾਹਰ ਨਹੀਂ ਜਾਊਗਾ। ਸੋ ਉਹਦੇ ਉੱਤੇ ਵੀ ਇੱਕ ਤਰ੍ਹਾਂ ਦੀ ਠੱਲ ਜਿਹੜੀ ਹੈ ਉਹ ਲੱਗ ਗਈ। ਮੀਨਵਾਈਲ ਜਿਹੜੀ ਹੁਣ ਫਰੈਂਚ ਸਰਕਾਰ ਹੈ, ਉਹ ਕਾਫੀ ਇਹਦੇ ਨਾਲ ਇੱਛੁਕ ਹੈ। ਉਹਨਾਂ ਨੇ ਡੈਲੀਗੇਸ਼ਨ ਭੇਜੀ ਸੀ ਨਵੰਬਰ ਦੋ ਹਜ਼ਾਰ ਬਾਈ ਚ ਕੋਈ ਪੰਦਰਾਂ ਕੁ ਬੰਦਿਆਂ ਦੀ। ਉਹਨੇ ਸਾਡੇ ਨਾਲ ਰਾਬਤਾ ਕੀਤਾ, ਪਲੱਸ ਉਹਨੇ ਕੋਈ ਬੈਠਕਾਂ ਬੂਠਕਾਂ ਕਰਕੇ ਅਸੀਂ ਕੁਝ ਰੂਪਰੇਖਾ ਤਿਆਰ ਕੀਤੀ। ਉਸ ਰੂਪਰੇਖਾ ਦੇ ਤਹਿਤ ਫਿਰ ਅਸੀਂ ਇੱਥੋਂ ਉਹਨਾਂ ਨੂੰ ਸੂਚਨਾ ਭੇਜੀ ਜਿਹੜੀ ਆਕਸ਼ਨ ਹੋਣ ਵਾਲੀ ਸੀ। ਉਹਨਾਂ ਨੇ ਕਨਫਰਮ ਕੀਤੀ ਕਿ ਵੀ ਇਹ ਸਮਾਨ ਜਿਹੜਾ ਹੈ ਸਸਪੀਸ਼ੀਅਸ ਜਾਪਦਾ ਹੈ। ਲੇਕਿਨ ਜਦੋਂ ਅਸੀਂ ਉਹਨੂੰ ਕਿਹਾ ਜੀ ਲੋੜੀਂਦੀ ਕਾਰਵਾਈ, ਤਾਂ ਉਹਨਾਂ ਨੇ ਕਿਹਾ ਜੀ ਜਦ ਤਾਈਂ ਤੁਹਾਡੀ ਸਰਕਾਰ ਡਿਪਲੋਮੈਟਿਕ ਚੈਨਲਾਂ ਰਾਹੀਂ ਸਾਨੂੰ ਅਪਰੋਚ ਨਹੀਂ ਕਰੂਗੀ, ਇਹਦੇ ਅੱਗੇ ਅਸੀਂ ਇਨਕੁਆਇਰੀ ਨਹੀਂ ਕਰ ਸਕਦੇ। ਸੋ ਹੁਣ ਇਸ ਵੇਲੇ ਜਦ ਤੱਕ ਇਹ ਹਿੱਸੇ ਦੇ ਦੋ ਬਣ ਗਏ, ਇੱਕ ਤਾਂ ਉਹ ਫਰਨੀਚਰ ਜਿਹੜਾ ਹਿੰਦੁਸਤਾਨ ਦੇ ਵਿੱਚ ਪਿਆ, ਉਹਦਾ ਰੱਖ ਰਖਾਵ ਤੇ ਬਚਾਓ, ਉਹ ਤਾਂ ਇੱਥੇ ਦੇ ਮਹਿਕਮਿਆਂ ਨੂੰ ਕਮੇਟੀ ਬਣਾ ਕੇ ਉਹਦੀ ਆਇਡੈਂਟੀਫਿਕੇਸ਼ਨ ਕਰਨੀ ਪੈਣੀ ਹੈ। ਦੂਜਾ ਉਹ ਹੈ ਜਿਹੜਾ ਵਿਦੇਸ਼ 'ਚ ਪਿਆ, ਉਹਦੇ ਲਈ ਜਦ ਤਾਈਂ ਭਾਰਤ ਸਰਕਾਰ ਨਹੀਂ ਲਿਖੂਗੀ ਤਦ ਤੱਕ ਮਾਮਲਾ ਅੱਗੇ ਨਹੀਂ ਜਾਣਾ।
ਕਿਉਂਕਿ ਉਹ ਕੁਝ ਕੁਝ ਸਮੇਂ ਬਾਅਦ ਸਮਾਨ ਜਿਹੜਾ ਉਹ ਵੇਚ ਰਹੇ ਨੇ ਨਿਲਾਮੀ, ਜਿਵੇਂ ਤੁਸੀਂ ਹੁਣ ਵੀ ਪਿਛਲੇ ਦਿਨੀ ਚਿੱਠੀ ਲਿਖੀ ਸੀ ਇੱਕ ਜਿਹੜੇ ਕੇਂਦਰੀ ਮੰਤਰੀ ਨੇ ਗਜੇਂਦਰ ਸ਼ੇਖਾਵਤ ਔਰ ਜੈ ਸ਼ੰਕਰ ਹੋਰਾਂ ਨੂੰ, ਉਹਦੇ ਵਿੱਚ ਕੀ ਖਾਸ ਜ਼ਿਕਰ ਕੀ ਰਿਹਾ ਉਹਦੇ ਵਿੱਚ?
ਉਹਦੇ ਜ਼ਿਕਰ ਅਸੀਂ ਇਹੀ ਲਿਖਿਆ ਕਿ ਵੀ ਆਰਟੀਕਲ, ਪਹਿਲੀ ਗੱਲ ਪ੍ਰਧਾਨ ਮੰਤਰੀ ਨੇ ਅਨਾਉਂਸ ਕੀਤਾ ਕਿ ਜੀ ਵਿਰਾਸਤ ਤੇ ਵਿਕਾਸ ਦੋਹੇ ਇਕੱਠੇ ਚੱਲਣਗੇ ਮੁਲਕ 'ਚ, ਤੇ ਵਿਰਾਸਤ ਤਾਂ ਸਾਡੀ ਰੋਜ਼ ਰੁਲੀ ਜਾਂਦੀ, ਆਕਸ਼ਨ ਨਿਲਾਮ ਹੋਈ ਜਾਂਦੀ ਵਿਦੇਸ਼ਾਂ 'ਚ। ਦੂਜਾ ਅਸੀਂ ਉਹਨਾਂ ਨੂੰ ਇਹ ਵੀ ਲਿਖਿਆ ਕਿ ਐਉਂ ਲੱਗਦਾ ਵੀ ਆਜ਼ਾਦੀ ਤਾਂ ਮਿਲ ਗਈ, ਪਰ ਗੋਰਿਆਂ ਦੀ ਲੁੱਟ ਹਲੇ ਵੀ ਜਾਰੀ ਹੈ, ਉਹ ਹਲੇ ਵੀ ਪੈਸਾ ਕਮਾ ਰਹੇ ਨੇ। ਤੀਜਾ ਅਸੀਂ ਉਹਨੂੰ ਲਿਖਿਆ ਵੀ ਪ੍ਰਧਾਨ ਮੰਤਰੀ ਜਦੋਂ ਇਹਦੇ ਬਾਰੇ ਏਡੇ ਪੱਕੇ ਨੇ, ਵਿਰਸੇ ਦੀ ਗੱਲ ਕਰਦੇ ਨੇ, ਤਾਂ ਆਪਾਂ ਵਿਰਸਾ ਕਿਉਂ ਨਹੀਂ ਸੰਭਾਲ ਰਹੇ, ਇਹਨੂੰ ਸੰਭਾਲਿਆ ਜਾਵੇ। ਚੌਥਾ ਅਸੀਂ ਇਹ ਕਿਹਾ ਕਿ ਕਨਸਟੀਟਿਊਸ਼ਨ, ਸੰਵਿਧਾਨ ਦੀ ਜਿਹੜਾ ਆਰਟੀਕਲ ਉਣੰਜਾ ਹੈ, ਉਹਦੇ ਵਿੱਚ ਜਦ ਪਹਿਲਾਂ ਹੀ ਤੁਹਾਨੂੰ ਡਾਇਰੈਕਸ਼ਨਾਂ ਨੇ ਸਰਕਾਰ ਨੂੰ ਵੀ ਤੁਸੀਂ ਜਿਹੜਾ ਇਹ ਸਮਾਨ ਇਹਨੂੰ ਬਚਾ ਕੇ ਰੱਖਣਾ ਤੇ ਉਹਨੂੰ ਤੁਸੀਂ ਬਚਾ ਕੇ ਰੱਖਣਾ ਰੱਖਣ ਕਿਉਂ ਨਹੀਂ ਰਹੇ? ਜੇ ਨਹੀਂ ਰੱਖ ਰਹੇ ਤਾਂ ਤੁਸੀਂ ਅਨਕਨਸਟੀਟਿਊਸ਼ਨਲ ਕੰਮ ਕਰ ਰਹੇ ਹੋ। ਤੇ ਸੱਤਵਾਂ ਇਹ ਕਿ ਜੀ ਤੁਸੀਂ ਅੱਗੇ ਕਾਰਵਾਈ ਜਿਹੜੀ ਹੈ ਉਹ ਐਮ ਈ ਏ ਦੇ ਰਾਹੀਂ ਆਪਣੀ ਸ਼ੁਰੂ ਕਰੋ, ਤਾਂ ਕਿ ਅਸੀਂ ਵਿਦੇਸ਼ਾਂ 'ਚ ਜਿਹੜਾ ਸਮਾਨ ਪਿਆ ਉਹਨੂੰ ਉੱਥੋਂ ਚੁਕਾ ਕੇ ਵਾਪਸ ਲਿਆ ਸਕੀਏ। ਇਹ ਇਸ ਚਿੱਠੀ 'ਚ ਅਸੀਂ ਉਹਨਾਂ ਨੂੰ ਇਹ ਜ਼ਿਕਰ ਕੀਤਾ। ਲੇਕਿਨ ਅਸੀਂ ਇਹ ਹੁਣ ਸੋਚਿਆ ਬਈ ਅਗਲੀ ਕਾਰਵਾਈ ਜੇ ਛੇ ਮਹੀਨੇ ਦੇ ਅੰਦਰ ਇਹ ਨਹੀਂ ਕੋਈ ਕਰਦੇ, ਅੱਗੇ ਕੀ ਕਾਰਵਾਈ ਅਡਾਪਟ ਕਰਨੀ ਹੈ, ਉਹਦੇ ਉੱਤੇ ਚਰਚਾ ਜਾਰੀ ਹੈ।
ਬਿਲਕੁਲ, ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ ਗੱਲ ਜੇਕਰ ਆਉਂਦੀ ਹੈ ਵਿਰਾਸਤੀ ਸਮਾਨ ਦੀ, ਤਾਂ ਵਿਰਾਸਤੀ ਸਮਾਨ ਜਿਹੜਾ ਪੰਜਾਬ ਦੇ ਵਿੱਚ ਪਿਆ ਹੈ ਤਾਂ ਉੱਥੋਂ ਕਿਵੇਂ ਸਮਗਲ ਹੋ ਕੇ ਬਾਹਰਲੇ ਦੇਸ਼ਾਂ ਤੱਕ ਪਹੁੰਚਦਾ ਹੈ ਔਰ ਮਹਿੰਗੇ ਭਾਅ ਵਿਕਦਾ ਹੈ। ਸੋ ਉਸੇ ਤਰੀਕੇ ਦੇ ਨਾਲ ਵਿਰਾਸਤ ਜੇਕਰ ਸਾਂਭੀ ਜਾਵੇ ਤਾਂ ਭਵਿੱਖ ਜਿਹੜਾ ਆਉਣ ਵਾਲਾ ਹੈ ਉਹ ਸਫਲ ਹੋ ਸਕਦਾ ਹੈ। ਸੋ ਇਸੇ ਤਰੀਕੇ ਦੇ ਨਾਲ ਤਮਾਮ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।